ਅੱਜ ਗੱਲ ਕਰਦੇ ਹਾਂ ਹੀਰਾ ਮਹਿਲ ਨਾਭਾ ਦੀ, ਜਿੱਥੇ ਇੱਕ ਸੌ ਚੌਵੀ ਸਾਲਾਂ ਬਾਅਦ ਫਿਰ ਤੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਬਿਰਾਜਮਾਨ ਹੋਏ। ਉਹੀ ਰਸਮਾਂ ਤੇ ਉਹੀ ਰਿਵਾਜਾਂ ਨਾਲ ਦਸਤਾਰਬੰਦੀ ਕੀਤੀ ਗਈ। ਇਦਾਂ ਜਾਪਦਾ ਸੀ ਜਿਵੇਂ ਸਿੱਖ ਰਾਜ ਫਿਰ ਤੋਂ ਵਾਪਸ ਆ ਗਿਆ ਹੋਵੇ। ਸਿੱਖਾਂ ਵਿੱਚ ਖੁਸ਼ੀ ਦੀ ਲਹਿਰ ਤੇ ਰੌਣਕਾਂ ਲੱਗੀਆਂ ਹੋਈਆਂ ਸੀ। ਇੱਕ ਵੱਡਾ ਇਕੱਠ ਦੇਖਿਆ ਗਿਆ। ਲੋਕਾਂ ਵੱਲੋਂ ਸੋਚਿਆ ਗਿਆ ਕਿ ਇਹ ਇੱਕ ਰਸਮ ਆ, ਪਰ ਅਸਲ ਵਿੱਚ ਇੱਕ ਐਸੀ ਕਹਾਣੀ ਦੀ ਵਾਪਸੀ ਆ ਜੋ ਜ਼ਬਰਦਸਤੀ ਅਧੂਰੀ ਰਹਿ ਗਈ ਸੀ। ਇਹ ਕਹਾਣੀ ਕਿਸੇ ਇੱਕ ਇਨਸਾਨ ਦੀ ਨਹੀਂ, ਇਹ ਪੂਰੀ ਨਾਭਾ ਰਿਆਸਤ ਦੀ ਆ। ਇਹ ਉਹ ਰਿਆਸਤ ਆ ਜੋ ਕਦੇ ਵੀ ਅੰਗਰੇਜ਼ਾਂ ਨਾਲ ਨਹੀਂ ਖੜੀ, ਹਮੇਸ਼ਾ ਹੀ ਸਿੱਖਾਂ ਦਾ ਸਾਥ ਦਿੱਤਾ। ਅੱਜ ਆਪਾਂ ਪੂਰਾ ਇਤਿਹਾਸ ਜਾਣਾਂਗੇ ਨਾਭਾ ਰਿਆਸਤ ਦਾ। ਨਾਭਾ ਰਿਆਸਤ ਦਾ ਪੂਰਾ ਇਤਿਹਾਸ ਜਾਣਨ ਲਈ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤੇ ਅੱਗੇ ਜ਼ਰੂਰ ਸ਼ੇਅਰ ਕਰ ਦਿਓ, ਤਾਂ ਜੋ ਆਪਣੇ ਇਤਿਹਾਸ ਬਾਰੇ ਪੂਰੀ ਜਾਣਕਾਰੀ ਹਰੇਕ ਤੱਕ ਪਹੁੰਚ ਸਕੇ। ਜ਼ਿਆਦਾ ਸਮਾਂ ਨਾ ਲੈਂਦੇ ਹੋਏ ਆਪਾਂ ਗੱਲ ਕਰਦੇ ਹਾਂ ਨਾਭਾ ਰਿਆਸਤ ਦੀ। ਨਾਭਾ ਰਿਆਸਤ ਦੀ ਨੀਂਹ ਅਠਾਰ੍ਹਵੀਂ ਸਦੀ ਸਤਾਰਾਂ ਸੌ ਤਰੇਹਠ ਈਸਵੀ ਵਿੱਚ ਰਾਜਾ ਹਮੀਰ ਸਿੰਘ ਵੱਲੋਂ ਰੱਖੀ ਗਈ। ਇਹ ਉਹੀ ਦੌਰ ਸੀ ਜਦੋਂ ਮਾਲਵੇ ਖੇਤਰ ਵਿੱਚ ਸਿੱਖ ਮਿਸਲਾਂ ਵੱਲੋਂ ਅਫਗਾਨਾਂ ਤੇ ਮੁਗਲਾਂ ਦੇ ਦਬਦਬਾ ਨੂੰ ਤੋੜ ਕੇ ਆਪਣੀ ਸਥਾਪਨਾ ਸ਼ੁਰੂ ਕਰ ਦਿੱਤੀ ਗਈ ਸੀ। ਨਾਭਾ, ਪਟਿਆਲਾ ਤੇ ਜਿੰਦ ਤਿੰਨੇ ਮਿਸਲਾਂ ਫੁਲਕੀਆ ਮਿਸਲ ਨਾਲ ਸੰਬੰਧ ਰੱਖਦੀਆਂ ਸੀ। ਨਾਭਾ ਰਿਆਸਤ ਕੋਲੇ ਆਪਣੀ ਫੌਜ, ਖਜ਼ਾਨਾ ਤੇ ਧਾਰਮਿਕ ਮਰਿਆਦਾ ਸੀ। ਨਾਭਾ ਰਿਆਸਤ ਨੇ ਹਮੇਸ਼ਾ ਹੀ ਸਿੱਖਾਂ ਦਾ ਸਾਥ ਦਿੱਤਾ ਤੇ ਡਟ ਕੇ ਸਿੱਖਾਂ ਨਾਲ ਖੜੀ ਰਹੀ। ਨਾਭਾ ਰਿਆਸਤ ਦੇ ਰਾਜਾ ਹਮੀਰ ਸਿੰਘ ਐਸੇ ਪਹਿਲੇ ਸ਼ਾਸਕ ਸੀ ਜਿਨ੍ਹਾਂ ਨੇ ਸਿੱਖ ਗੁਰੂਆਂ ਦੇ ਨਾਮ ਤੇ ਆਪਣੇ ਸਿੱਕੇ ਚਲਾਏ ਸੀ। ਰਾਜਾ ਹਮੀਰ ਸਿੰਘ ਤੋਂ ਬਾਅਦ ਰਾਜਾ ਜਸਵੰਤ ਸਿੰਘ ਨੇ ਸਤਾਰਾਂ ਸੌ ਤਿਰਾਸੀ ਤੋਂ ਲੈ ਕੇ ਅਠਾਰਾਂ ਸੌ ਚਾਲੀ ਤੱਕ ਨਾਭਾ ਰਿਆਸਤ ਦੀ ਵਾਗਡੋਰ ਸੰਭਾਲੀ। ਉੱਥੇ ਨਵੇਂ ਕਿਲ੍ਹੇ ਤੇ ਨਵੀਆਂ ਇਮਾਰਤਾਂ ਦੀ ਉਸਾਰੀ ਕਰਵਾਈ। ਰਾਜਾ ਜਸਵੰਤ ਸਿੰਘ ਤੋਂ ਬਾਅਦ ਮਹਾਰਾਜਾ ਹੀਰਾ ਸਿੰਘ ਨੂੰ ਗੱਦੀ ਮਿਲਦੀ ਆ। ਇਹ ਗੱਦੀ ਅਠਾਰਾਂ ਸੌ ਇਕਹੱਤਰ ਈਸਵੀ ਵਿੱਚ ਮਹਾਰਾਜਾ ਹੀਰਾ ਸਿੰਘ ਨੂੰ ਮਿਲਦੀ ਆ। ਮਹਾਰਾਜਾ ਹੀਰਾ ਸਿੰਘ ਦੇ ਦੌਰ ਵਿੱਚ ਹੀ ਹੀਰਾ ਮਹਿਲ ਦਾ ਨਿਰਮਾਣ ਹੋਇਆ। ਉਹਨਾਂ ਨੇ ਆਪਣੇ ਨਾਮ ਤੇ ਹੀ ਇਸ ਦਾ ਨਾਮ ਹੀਰਾ ਮਹਿਲ ਰੱਖਿਆ। ਇਹ ਮਹਿਲ ਆਪਣੀ ਖੂਬਸੂਰਤੀ ਲਈ ਜਾਣਿਆ ਜਾਂਦਾ ਸੀ। ਜੇ ਗੱਲ ਕਰੀਏ ਹੀਰਾ ਮਹਿਲ ਦੀ, ਇਸ ਦੇ ਅੰਦਰ ਵੱਡੇ ਦਰਬਾਰ, ਸੁੰਦਰ ਬਗੀਚੇ ਤੇ ਰਿਹਾਇਸ਼ੀ ਕਮਰੇ ਸਨ। ਮਹਾਰਾਜਾ ਹੀਰਾ ਸਿੰਘ ਦੇ ਰਾਜਕਾਲ ਤੋਂ ਬਾਅਦ ਮਹਾਰਾਜਾ ਰਿਪੂ ਦਮਨ, ਜੋ ਕਿ ਪੁੱਤਰ ਹੀਰਾ ਸਿੰਘ ਦੇ, ਉਹਨਾਂ ਨੂੰ ਉੱਨੀ ਸੌ ਬਾਰਾਂ ਈਸਵੀ ਵਿੱਚ ਗੱਦੀ ਤੇ ਬਿਠਾਇਆ ਗਿਆ। ਮਹਾਰਾਜਾ ਰਿਪੂ ਦਮਨ ਇੱਕ ਐਸੇ ਨਾਭਾ ਰਿਆਸਤ ਦੇ ਦਲੇਰ ਤੇ ਦੇਸ਼ ਭਗਤ ਸ਼ਾਸਕ ਸਨ ਜਿਨ੍ਹਾਂ ਨੇ ਅੰਗਰੇਜ਼ੀ ਹਕੂਮਤ ਅੱਗੇ ਝੁਕਣ ਦੀ ਬਜਾਏ ਆਪਣੀ ਗੱਦੀ ਕੁਰਬਾਨ ਕਰ ਦਿੱਤੀ। ਉਹਨਾਂ ਨੇ ਆਪਣਾ ਜੀਵਨ ਸਿੱਖ ਪੰਥ ਤੇ ਦੇਸ਼ ਦੀ ਆਜ਼ਾਦੀ ਲਈ ਲੇਖੇ ਲਾ ਦਿੱਤਾ। ਮਹਾਰਾਜਾ ਰਿਪੂ ਦਮਨ ਦਾ ਜਨਮ ਚਾਰ ਮਾਰਚ ਅਠਾਰਾਂ ਸੌ ਤਿਰਾਸੀ ਨੂੰ ਮਹਾਰਾਜਾ ਹੀਰਾ ਸਿੰਘ ਦੇ ਘਰ ਹੋਇਆ ਸੀ। ਉਹਨਾਂ ਦੇ ਪਿਤਾ ਨੇ ਉਹਨਾਂ ਨੂੰ ਅੰਗਰੇਜ਼ੀ ਸਿੱਖਿਆ ਦੇਣ ਦੀ ਬਜਾਏ ਸਿੱਖੀ ਧਰਮ ਨਾਲ ਜੋੜਿਆ, ਜਿਸ ਕਰਕੇ ਹੀ ਅੱਗੇ ਜਾ ਕੇ ਗੱਦੀ ਤੇ ਬੈਠਣ ਤੋਂ ਪਹਿਲਾਂ ਹੀ ਮਹਾਰਾਜਾ ਰਿਪੂ ਦਮਨ ਨੇ ਸਿੱਖਾਂ ਲਈ ਆਨੰਦ ਮੈਰਿਜ ਐਕਟ ਪਾਸ ਕਰਵਾਉਣ ਲਈ ਉਹਨਾਂ ਦਾ ਸਾਥ ਦਿੱਤਾ ਤੇ ਡਟ ਕੇ ਨਾਲ ਖੜੇ ਰਹੇ। ਉੱਨੀ ਸੌ ਬਾਰਾਂ ਵਿੱਚ ਉਹ ਨਾਭਾ ਦੇ ਮਹਾਰਾਜਾ ਬਣੇ।
ਉੱਨੀਵੀਂ ਸਦੀ ਵਿੱਚ ਅੰਗਰੇਜ਼ਾਂ ਨੇ ਭਾਰਤ ਤੇ ਆਪਣਾ ਦਬਦਬਾ ਬਣਾਉਣਾ ਸ਼ੁਰੂ ਕਰ ਦਿੱਤਾ ਸੀ। ਇਸ ਕਰਕੇ ਬਹੁਤ ਸਾਰੀਆਂ ਰਿਆਸਤਾਂ ਨੇ ਗੱਦੀ ਬਚਾਉਣ ਲਈ ਅੰਗਰੇਜ਼ਾਂ ਨਾਲ ਸਮਝੌਤੇ ਕੀਤੇ। ਨਾਭਾ ਨੇ ਵੀ ਕਾਗਜ਼ੀ ਤੌਰ ਤੇ ਇੱਕ ਪ੍ਰਿੰਸਲੀ ਸਟੇਟ ਦਾ ਦਰਜਾ ਸਵੀਕਾਰ ਕਰ ਲਿਆ, ਪਰ ਉਹਨਾਂ ਨੇ ਕਦੇ ਵੀ ਅੰਗਰੇਜ਼ਾਂ ਦੀ ਕੋਈ ਵੀ ਗੱਲ ਨਾ ਮੰਨੀ। ਇਹੀ ਫਰਕ ਸੀ ਨਾਭਾ ਤੇ ਹੋਰ ਰਿਆਸਤਾਂ ਵਿੱਚ। ਮਹਾਰਾਜਾ ਰਿਪੂ ਦਮਨ ਹਮੇਸ਼ਾ ਹੀ ਸਿੱਖਾਂ ਦੇ ਨਾਲ ਖੜ੍ਹਦੇ ਸੀ ਤੇ ਉਹ ਸਿੱਖ ਧਾਰਮਿਕ ਮਸਲਿਆਂ ਵਿੱਚ ਹਮੇਸ਼ਾ ਹੀ ਸਾਥ ਦਿੰਦੇ ਸੀ। ਉੱਨੀ ਸੌ ਵੀਹ ਤੋਂ ਉੱਨੀ ਸੌ ਬਾਈ ਈਸਵੀ ਵਿੱਚ ਗੁਰਦੁਆਰਾ ਸੁਧਾਰ ਲਹਿਰ ਨੇ ਜ਼ੋਰ ਫੜ ਲਿਆ ਸੀ। ਸਿੱਖ ਗੁਰਦੁਆਰਿਆਂ ਨੂੰ ਮਹੰਤਾਂ ਤੇ ਸਰਕਾਰੀ ਦਖਲਅੰਦਾਜ਼ੀ ਤੋਂ ਆਜ਼ਾਦ ਕਰਵਾਉਣ ਦੀ ਮੰਗ ਹੋ ਰਹੀ ਸੀ, ਜਿਸ ਵਿੱਚ ਮਹਾਰਾਜਾ ਰਿਪੂ ਦਮਨ ਨੇ ਖੁੱਲ੍ਹ ਕੇ ਆਪਣਾ ਸਾਥ ਦਿੱਤਾ। ਇਹ ਗੱਲ ਅੰਗਰੇਜ਼ਾਂ ਲਈ ਇੱਕ ਸਿੱਧੀ ਚੁਣੌਤੀ ਸੀ। ਅੰਗਰੇਜ਼ ਵੀ ਜਾਣਦੇ ਸੀ ਨਾਭੇ ਨਾਲ ਸਿੱਧੀ ਜੰਗ ਨਹੀਂ ਲੜੀ ਜਾ ਸਕਦੀ, ਇਸ ਲਈ ਉਹਨਾਂ ਨੇ ਕਾਨੂੰਨ ਦੇ ਰਾਹੀਂ ਇੱਕ ਜੰਗ ਲੜੀ ਤੇ ਨਾਭਾ ਨੂੰ ਇੱਕ ਅਣਕਾਬੂ ਰਿਆਸਤ ਘੋਸ਼ਿਤ ਕਰ ਦਿੱਤਾ। ਉੱਨੀ ਸੌ ਤੇਈ ਵਿੱਚ ਮਹਾਰਾਜਾ ਰਿਪੂ ਦਮਨ ਤੇ ਅੰਗਰੇਜ਼ਾਂ ਵੱਲੋਂ ਕੁਸ਼ਾਸਨ ਦੇ ਦੋਸ਼ ਲਗਾਏ ਗਏ। ਮਹਾਰਾਜਾ ਰਿਪੂ ਦਮਨ ਨੂੰ ਨਾ ਕੋਈ ਖੁੱਲ੍ਹੀ ਅਦਾਲਤ, ਨਾ ਗਵਾਹ ਤੇ ਨਾ ਕੋਈ ਮੌਕਾ ਦਿੱਤਾ ਗਿਆ। ਇੱਕ ਪ੍ਰਸ਼ਾਸਕੀ ਹੁਕਮ ਨਾਲ ਗੱਦੀ ਤੋਂ ਲਾਹ ਦਿੱਤਾ ਗਿਆ। ਨਾਭਾ ਰਿਆਸਤ ਇਸ ਤੋਂ ਬਾਅਦ ਅੰਗਰੇਜ਼ਾਂ ਦੇ ਅਧੀਨ ਕਰ ਦਿੱਤੀ ਗਈ। ਇਹ ਇੱਕ ਰਾਜ ਦਾ ਅੰਤ ਨਹੀਂ ਸੀ, ਇਹ ਇੱਕ ਸਾਜ਼ਿਸ਼ ਸੀ ਜੋ ਅੰਗਰੇਜ਼ਾਂ ਵੱਲੋਂ ਰਚੀ ਗਈ ਸੀ। ਇਸ ਤੋਂ ਬਾਅਦ ਅੰਗਰੇਜ਼ਾਂ ਵੱਲੋਂ ਮਹਾਰਾਜਾ ਰਿਪੂ ਦਮਨ ਦੇ ਸਾਰੇ ਅਧਿਕਾਰ ਖੋਹ ਲਏ ਗਏ। ਉਹਨਾਂ ਨੂੰ ਇੱਕ ਆਮ ਨਾਗਰਿਕ ਵਾਂਗੂ ਰੱਖਿਆ ਗਿਆ। ਜਦੋਂ ਮਹਾਰਾਜਾ ਰਿਪੂ ਦਮਨ ਨੂੰ ਗੱਦੀ ਤੋਂ ਲਾਹਿਆ ਗਿਆ ਤਾਂ ਉਹਨਾਂ ਨੂੰ ਜ਼ਬਰਦਸਤੀ ਦੇਹਰਾਦੂਨ ਭੇਜਿਆ ਗਿਆ। ਮਹਾਰਾਜਾ ਨੂੰ ਬਹਾਲ ਕਰਾਉਣ ਲਈ ਸਿੱਖਾਂ ਨੇ ਜੈਤੋ ਦਾ ਮੋਰਚਾ ਲਗਾਇਆ। ਇਸ ਦੌਰਾਨ ਅੰਗਰੇਜ਼ਾਂ ਨੇ ਸ੍ਰੀ ਅਖੰਡ ਪਾਠ ਨੂੰ ਅਖੰਡਿਤ ਕੀਤਾ, ਜਿਸ ਕਾਰਨ ਇਹ ਸੰਘਰਸ਼ ਹੋਰ ਵੀ ਤੇਜ਼ ਹੋ ਗਿਆ। ਪਰ ਅੰਗਰੇਜ਼ਾਂ ਨੇ ਉੱਨੀ ਸੌ ਅਠਾਈ ਵਿੱਚ ਉਹਨਾਂ ਨੂੰ ਆਮ ਕੈਦੀ ਦੀ ਤਰ੍ਹਾਂ ਮਦਰਾਸ ਵਿੱਚ ਭੇਜ ਦਿੱਤਾ ਤੇ ਉੱਥੇ ਨਜ਼ਰਬੰਦ ਕਰ ਲਿਆ। ਇਸ ਸਭ ਦੇ ਚੱਲਦਿਆਂ ਹੀ ਉੱਨੀ ਸੌ ਬਿਆਲੀ ਵਿੱਚ ਮਹਾਰਾਜਾ ਰਿਪੂ ਦਮਨ ਨੇ ਆਖਰੀ ਸਾਹ ਲਏ ਤੇ ਉਹਨਾਂ ਦੀ ਮੌਤ ਹੋ ਗਈ। ਇਹ ਸੀ ਮਹਾਰਾਜਾ ਰਿਪੂ ਦਮਨ ਦਾ ਕਾਰਜਕਾਲ। ਹੁਣ ਗੱਲ ਕਰਦੇ ਹਾਂ ਕੰਵਰ abhiuday pratap singh ਦੀ, ਜੋ ਕਿ ਰਿਪੂ ਦਮਨ ਮਹਾਰਾਜਾ ਦੇ ਵੰਸ਼ ਵਿੱਚੋਂ ਹੈ। ਦੱਸਿਆ ਜਾਂਦਾ ਹੈ ਕਿ ਜਦੋਂ ਅਭੇ ਉਦੇ ਪ੍ਰਤਾਪ ਛੋਟੇ ਸਨ ਤਾਂ ਉਹਨਾਂ ਨੇ ਰਾਤ ਨੂੰ ਉੱਠ ਕੇ ਆਪਣੀ ਮਾਂ ਕੋਲੋਂ ਕਿਰਪਾਨ ਦੀ ਮੰਗ ਕੀਤੀ। ਉਹਨਾਂ ਦੀ ਮਾਂ ਹੈਰਾਨ ਹੁੰਦੀ ਹੈ ਕਿ ਉਹਨਾਂ ਨੇ ਕਦੇ ਵੀ ਇੱਦਾਂ ਦੀ ਕੋਈ ਮੰਗ ਨਹੀਂ ਕੀਤੀ ਸੀ ਪਹਿਲਾਂ। ਪਰਿਵਾਰ ਉਸ ਸਮੇਂ ਦਿੱਲੀ ਵਿੱਚ ਰਹਿ ਰਿਹਾ ਸੀ ਤੇ ਰਵਾਇਤੀ ਸਿੱਖੀ ਰਿਵਾਜਾਂ ਤੋਂ ਥੋੜ੍ਹਾ ਦੂਰ ਹੋ ਚੁੱਕਾ ਸੀ। ਪਰ ਜਦੋਂ ਅਭੇ ਉਦੇ ਪ੍ਰਤਾਪ ਨੇ ਕਿਰਪਾਨ ਦੀ ਮੰਗ ਕੀਤੀ ਤਾਂ ਸਾਰਾ ਪਰਿਵਾਰ ਹੈਰਾਨ ਸੀ।
ਇਸ ਮੰਗ ਤੋਂ ਬਾਅਦ ਹੀ ਉਹਨਾਂ ਦੇ ਪਰਿਵਾਰ ਵਿੱਚ ਕਾਫੀ ਤਬਦੀਲੀ ਆਈ ਤੇ ਸਿੱਖੀ ਮਰਿਆਦਾ ਨਾਲ ਉਹ ਜੁੜ ਗਏ। ਅਭਿਉਦੈ ਪ੍ਰਤਾਪ ਦੀ ਮਾਂ ਤੇ ਉਸਦੇ ਪਿਓ ਨੇ ਇਹ ਅਕਾਲ ਪੁਰਖ ਦਾ ਭਾਣਾ ਮੰਨਿਆ। ਉਹਨਾਂ ਇਹ ਸਮਝਿਆ ਕਿ ਇਹ ਉਹਨਾਂ ਵੱਲੋਂ ਇੱਕ ਸੰਕੇਤ ਹੈ। ਇਸ ਤੋਂ ਬਾਅਦ ਪਰਿਵਾਰ ਨੇ ਸਿੱਖੀ ਧਰਮ ਵਿੱਚ ਜੁੜਨ, ਕੇਸ ਰੱਖਣ ਤੇ ਸਿੱਖੀ ਸਰੂਪ ਧਾਰਨ ਕਰਨ ਦਾ ਫੈਸਲਾ ਕੀਤਾ। ਕੰਵਰ ਅਭਿਉਦੈ ਪ੍ਰਤਾਪ ਸਿੰਘ ਨੇ ਫੈਸਲਾ ਕੀਤਾ ਕਿ ਉਹ ਆਪਣੇ ਪੁਰਖਿਆਂ ਦੀ ਨਾਭਾ ਰਿਆਸਤ ਵਿੱਚ ਜਾ ਕੇ ਹੀ ਰਹੇਗਾ। ਇਸ ਸਭ ਦੇ ਚੱਲਦਿਆਂ ਹੀ ਉਹਨਾਂ ਵੱਲੋਂ ਕੀਤੇ ਹੋਏ ਕੇਸ ਹਾਈ ਕੋਰਟ ਤੱਕ ਗਏ। ਮਹਾਰਾਜਾ ਪ੍ਰਤਾਪ ਸਿੰਘ ਦੀ ਮੌਤ ਤੋਂ ਬਾਅਦ ਹੀਰਾ ਮਹਿਲ ਇੱਕ ਜੰਗ ਦਾ ਅਖਾੜਾ ਬਣ ਚੁੱਕਾ ਸੀ। ਇਹ ਮਾਮਲਾ ਪੰਜਾਬ ਤੇ ਹਰਿਆਣਾ ਦੀ ਹਾਈ ਕੋਰਟ ਵਿੱਚ ਪਹੁੰਚਦਾ, ਜਿੱਥੇ ਇਹ ਕੇਸ ਮਹਾਰਾਜਾ ਰਿਪੂ ਦਮਨ ਦੇ ਵੰਸ਼ ਹੱਕ ਵਿੱਚ ਫੇਰ ਕਰ ਦਿੱਤਾ ਜਾਂਦਾ ਹੈ। ਤੇ ਸਾਲਾਂ ਦੀ ਚੁੱਪ ਤੋਂ ਬਾਅਦ ਦੋ ਫਰਵਰੀ ਦੋ ਹਜ਼ਾਰ ਛੱਬੀ ਨੂੰ ਕੰਵਰ ਅਭਿਉਦੈ ਪ੍ਰਤਾਪ ਦੀ ਦਸਤਾਰਬੰਦੀ ਇਸ ਮਹਿਲ ਵਿੱਚ ਫਿਰ ਤੋਂ ਹੁੰਦੀ ਹੈ। ਫਿਰ ਤੋਂ ਇਤਿਹਾਸਕ ਰੌਣਕ ਵੇਖੀ ਜਾਂਦੀ ਹੈ। ਨਾਭਾ ਰਿਆਸਤ ਵਿੱਚ ਫਿਰ ਉਹੀ ਰੌਣਕ ਦੇਖਣ ਤੋਂ ਬਾਅਦ ਇੱਕ ਗੱਲ ਸਪਸ਼ਟ ਹੋ ਚੁੱਕੀ ਸੀ ਕਿ ਇਸ ਦੀ ਰਾਜਨੀਤਿਕ ਤੌਰ ਤੇ ਵਾਪਸੀ ਨਹੀਂ ਹੋ ਸਕਦੀ, ਪਰ ਇਸ ਦੀ ਪਹਿਚਾਣ ਤੇ ਇਤਿਹਾਸਕ ਫਿਰ ਤੋਂ ਵਾਪਸ ਆ ਚੁੱਕਾ ਹੈ। ਇਹ ਸਭ ਇਤਿਹਾਸ ਪੜ੍ਹਨ ਤੋਂ ਬਾਅਦ ਸਾਨੂੰ ਇਹੀ ਦੇਖਣ ਨੂੰ ਮਿਲਦਾ ਹੈ ਕਿ ਰਾਜ ਨੂੰ ਤਾਕਤ ਨਾਲ ਖਤਮ ਜ਼ਰੂਰ ਕੀਤਾ ਜਾ ਸਕਦਾ, ਪਰ ਪਹਿਚਾਣ ਨੂੰ ਖਤਮ ਨਹੀਂ ਕੀਤਾ ਜਾ ਸਕਦਾ। ਇੱਕ ਸੌ ਚੌਵੀ ਸਾਲ ਲੱਗ ਗਏ, ਪੀੜ੍ਹੀਆਂ ਲੰਘ ਗਈਆਂ, ਪਰ ਇੱਕ ਰਾਤ ਨੂੰ ਪੁੱਛਿਆ ਗਿਆ ਸਵਾਲ, "ਮੇਰੀ ਕਿਰਪਾਨ ਕਿੱਥੇ ਹੈ?" ਸਾਰੀ ਕਹਾਣੀ ਨੂੰ ਮੁੜ ਜਗਾ ਦਿੰਦੀ ਹੈ। ਜੇ ਇਸ ਇਤਿਹਾਸ ਦੀ ਜਾਣਕਾਰੀ ਤੁਹਾਨੂੰ ਚੰਗੀ ਲੱਗੀ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਕਮੈਂਟ ਕਰਕੇ ਆਪਣੇ ਸੁਝਾਅ ਜ਼ਰੂਰ ਦਿਓ। ਅੱਗੇ ਦੀਆਂ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤਦ ਤੱਕ ਲਈ ਸਤਿ ਸ਼੍ਰੀ ਅਕਾਲ।